ਅੱਜ ਪਿੰਡ ਠੀਕਰੀਵਾਲਾ ਵਿਖੇ ਪੰਜਾਬ ਸਰਕਾਰ ਵੱਲੋਂ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਜੀ ਨੂੰ ਉਹਨਾਂ ਦੀ 91ਵੀਂ ਬਰਸੀ ਦੇ ਉੱਤੇ ਸ਼ਰਧਾ ਤੇ ਸਤਿਕਾਰ ਭੇਟ ਕਰਨ ਦੇ ਲਈ ਅਸੀਂ ਆਏ ਆਂਗੇ। ਮੇਰੇ ਨਾਲ ਸਾਡੇ ਬੜੇ ਸਤਿਕਾਰਯੋਗ ਐਮਐਲਏ ਸਰਦਾਰ ਕੁਲਵੰਤ ਸਿੰਘ ਪੰਡੋਰੀ ਜੀ। ਅੱਜ ਪੰਜਾਬ ਸਰਕਾਰ ਵੱਲੋਂ ਨੂੰ ਯਾਦ ਕੀਤਾ ਗਿਆ, ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਨੇ, ਕਿਉਂਕਿ ਅੱਜ ਤੋਂ ਲਗਭਗ 91 ਸਾਲ ਪਹਿਲਾਂ 1935 ਦੇ ਅੰਦਰ ਪਟਿਆਲਾ ਰਿਆਸਤ ਦੇ ਖਿਲਾਫ, ਪਟਿਆਲਾ ਰਾਜਾ ਰਜਵਾੜਿਆਂ ਦੇ ਖਿਲਾਫ ਉਹਨਾਂ ਨੇ ਇੱਕ ਲੰਬੀ ਲੜਾਈ ਲੜੀ ਸੀ ਔਰ ਲਗਭਗ 9 ਮਹੀਨੇ 9 ਦਿਨ ਦੀ ਲੰਬੀ ਭੁੱਖ ਹੜਤਾਲ ਤੋਂ ਬਾਅਦ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ ਸੀਗਾ। ਸੋ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ, ਕਿਉਂਕਿ ਉਹ ਕੌਮਾਂ ਹਮੇਸ਼ਾ ਹੀ ਮੈਂ ਸਮਝਦਾ ਜਿੰਦੀਆਂ ਰਹਿੰਦੀਆਂ ਨੇਗੀਆਂ, ਜਿੰਦਾ ਰਹਿੰਦੀਆਂ ਨੇ ਜਿਹੜੀਆਂ ਆਪਣੇ ਸ਼ਹੀਦਾਂ ਨੂੰ ਯਾਦ ਕਰਦੀਆਂ ਨੇਗੀਆਂ। ਹਰੇਕ ਸਾਲ ਦੀ ਤਰ੍ਹਾਂ ਪਿੰਡ ਵੱਲੋਂ, ਪਿੰਡ ਦੀ ਕਮੇਟੀ ਵੱਲੋਂ, ਸਰਪੰਚ ਸਾਹਿਬਾਨ ਵੱਲੋਂ ਸਮਾਗਮ ਕਰਾਇਆ ਜਾਂਦਾ ਗਾ ਔਰ ਹਮੇਸ਼ਾ ਸਾਰੇ ਜਿੰਨਾ ਵੀ ਇਤਿਹਾਸ ਆ, ਉਹ ਤੇ ਇਤਿਹਾਸ ਦੇ ਉੱਤੇ ਲੰਬੀਆਂ ਚੌੜੀਆਂ ਚਰਚਾ ਹੁੰਦੀਆਂ ਨੇਗੀਆਂ, ਢਾਡੀ ਵਾਰਾਂ ਗਾਈਆਂ ਜਾਂਦੀਆਂ ਨੇ, ਇਤਿਹਾਸ ਤੋਂ ਜਾਣੂ ਕਰਾਇਆ ਜਾਂਦਾ ਗਾ। ਸੋ ਬਹੁਤ ਵੱਡਾ ਸ਼ਹੀਦੀ ਜਿਹੜਾ ਜੋੜ ਮੇਲਾ ਉਹ ਲੱਗਦਾ।
ਕਿਹੜੇ ਕਿਹੜੇ ਐਲਾਨ ਕੀਤੇ ਗਏ ਹੈਗੇ ਆ ਜੀ? ਪਿੰਡਾਂ ਤੋਂ ਮੰਗ ਕੀਤੀ ਗਈ ਸੀ।
ਸੋ ਇੱਕ ਪੁਰਾਣੀ ਮੰਗ ਸੀਗੀ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਨਰਸਿੰਗ ਕਾਲਜ ਦੀ ਸਥਾਪਨਾ ਦਾ ਜਿਹੜਾ ਐਲਾਨ ਕੀਤਾ ਸੀਗਾ, ਉਹ ਅਧੂਰਾ ਪਿਆ ਸੀਗਾ। ਉਹਦੇ ਵਿੱਚ ਕੁਝ ਟੈਕਨੀਕਲ ਪ੍ਰੋਬਲਮ ਆਈਆਂ ਸੀਗੀਆਂ, ਉਹ ਅਸੀਂ ਬੜੀ ਜਲਦੀ ਦੂਰ ਕਰਕੇ ਉਹਦੀ ਬੜੀ ਜਲਦੀ ਸ਼ੁਰੂਆਤ ਕਰਾਵਾਂਗੇ, ਕਿਉਂਕਿ ਬਹੁਤ ਪੁਰਾਣੀ ਇੱਕ ਮੰਗ ਸੀਗੀ। ਇਸ ਤੋਂ ਬਿਨਾਂ ਇੱਕ ਸੜਕ ਦੀ ਮੰਗ ਸੀਗੀ ਜਾਂ ਜਿਹੜੀ ਹਵੇਲੀ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਜੀ ਦੀ ਸੀ, ਉਹ ਕਾਫੀ ਪੁਰਾਣੀ ਹੋ ਚੁੱਕੀ ਆ। ਉਹਦੀ ਰੈਨੋਵੇਸ਼ਨ ਦਾ ਕੰਮ ਸੀ ਕਿ ਉਹ ਪੁਰਾਣੀ ਹੋ ਚੁੱਕੀ ਆ। ਉਹਦੇ ਲਈ ਮੈਂ ਆਪਣੇ ਇਖਤਿਆਰੀ ਕੋਟੇ ਵਿੱਚੋਂ 20 ਲੱਖ ਰੁਪਏ ਦੀ ਗ੍ਰਾਂਟ ਦੇਵਾਂਗਾ ਤਾਂ ਕਿ ਉਹ ਸਾਡੀ ਜਿਹੜੀ ਯਾਦਗਾਰ ਆ, ਉਹ ਸੰਭਾਲੀ ਜਾ ਸਕੇ।
ਤੇ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਠੀਕਰੀਵਾਲ ਸਾਹਿਬ ਦੀ ਜਿਹੜੀ ਅੱਜ ਬਰਸੀ ਮਨਾਈ ਗਈ ਹੈ, ਪੰਜਾਬ ਸਰਕਾਰ ਦੇ ਵੱਲੋਂ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚੇ ਹੈ। ਸਾਡੇ ਨਗਰ ਵੱਲੋਂ ਜਿਹੜੀਆਂ ਮੰਗਾਂ ਸੀ, ਜਿਵੇਂ ਨਰਸਿੰਗ ਕਾਲਜ ਅਤੇ ਠੀਕਰੀਵਾਲਾ ਵਨਵੇ ਅਤੇ ਜੋ ਨਹਿਰੀ ਪਾਣੀ ਦਾ ਮਸਲਾ ਸੀਗਾ, ਉਹ ਜਿੰਨੀਆਂ ਮੰਗਾਂ ਸੀ ਉਹ ਸਾਰੀਆਂ ਚੀਮਾ ਸਾਹਿਬ ਦੇ ਅੱਗੇ ਰੱਖੀਆਂ, ਜਿਨ੍ਹਾਂ ਨੂੰ ਪ੍ਰਵਾਨ ਵੀ ਕੀਤਾ। ਔਰ ਸਾਡੇ ਨਗਰ ਦੇ ਲਈ ਜੋ ਪ੍ਰਾਇਮਰੀ ਸਕੂਲ ਤੇ ਲੜਕੀਆਂ ਦਾ ਸਕੂਲ ਹੈ, ਉਹਨਾਂ ਲਈ 1-1 ਕਰੋੜ ਰੁਪਏ ਦਾ ਐਲਾਨ ਕਰਕੇ ਗਏ ਨੇ। ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਠੀਕਰੀਵਾਲ ਦੀ ਜਿਹੜੀ ਯਾਦਗਾਰ ਨਗਰ ਵੱਲੋਂ ਬਣਾਈ ਜਾਣੀ ਹੈ, ਉਹਦੇ ਲਈ 20 ਲੱਖ ਰੁਪਈਆ ਸਰਦਾਰ ਚੀਮਾ ਸਾਹਿਬ ਨੂੰ ਦਿੱਤਾ ਜਾਣਾਗਾ, ਉਹ ਐਲਾਨ ਕਰਕੇ ਗਏ ਨੇ। ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਵੀ ਕਰਦੇ ਹਾਂ ਅਤੇ ਉਮੀਦ ਵੀ ਕਰਦੇ ਹਾਂ, ਜਿਹੜੀਆਂ ਮੰਗਾਂ ਨੇ, ਜਿਵੇਂ ਕਿ ਨਰਸਿੰਗ ਕਾਲਜ ਦੀ ਮੰਗ ਹੈ ਜੋ ਲੰਮੇ ਸਮੇਂ ਤੋਂ ਪੈਂਡਿੰਗ ਹੈ, ਕਿਉਂਕਿ 2023 ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਸੀ ਤੇ ਉਹ ਕੁਝ ਕਾਰਨਾਂ ਕਰਕੇ ਨਹੀਂ ਹੋ ਸਕਿਆ ਪੂਰਾ, ਤੇ ਇਸ ਬਾਰੇ ਸਾਨੂੰ ਵਿੱਤ ਮੰਤਰੀ ਸਾਹਿਬ ਨੇ ਭਰੋਸਾ ਦਿਵਾਇਆ ਕਿ ਮਾਰਚ ਦੇ ਵਿੱਚ ਇਹ ਜਿਹੜਾ ਨਰਸਿੰਗ ਕਾਲਜ ਆ ਸ਼ੁਰੂ ਕੀਤਾ ਜਾਵੇਗਾ। ਸੋ ਅਸੀਂ ਨਗਰ ਪੰਚਾਇਤ ਵੱਲੋਂ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀ ਪੰਜਾਬ ਸਰਕਾਰ ਦੀ ਲੀਡਰਸ਼ਿਪ ਦਾ ਧੰਨਵਾਦ ਕਰਦੇ ਹਾਂ।
ਹਾਂਜੀ ਭਾਈ ਜੀ, ਕੀ ਨਾਮ ਹੈ ਤੁਹਾਡਾ?
ਸਰਪੰਚ ਕਿਰਨਜੀਤ ਸਿੰਘ, ਪਿੰਡ ਠੀਕਰੀਵਾਲਾ ਜੀ।
ਸਰਪੰਚ ਸਾਹਿਬ, ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਵੱਲੋਂ ਅੱਜ ਫਾਈਨਾਂਸ ਮਿਨਿਸਟਰ ਸਾਹਿਬ ਆਏ ਸੀ ਅੱਜ ਇੱਥੇ ਭਗਵੰਤ ਮਾਨ ਜੀ ਦੀ ਹਾਜ਼ਰੀ ਲਗਵਾਉਣ, ਕੀ ਕੀ ਐਲਾਨ ਕਰਕੇ ਗਏ ਤੇ ਕੀ ਕੀ ਮੰਗਾਂ ਸੀਗੀਆਂ ਤੁਹਾਡੀਆਂ?
ਸਭ ਤੋਂ ਪਹਿਲਾਂ ਤਾਂ ਅਸੀਂ ਸਾਡੇ ਹਲਕੇ ਦੇ ਐਮਐਲਏ ਸਰਦਾਰ ਕੁਲਵੰਤ ਸਿੰਘ ਬਨੂੜੀ ਜੀ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਆਪਣੇ ਪੰਜਾਬ ਦੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਇਸ ਨਗਰ ਵਿੱਚ ਲੈ ਕੇ ਆਏ ਨੇ। ਤੇ ਹਰਪਾਲ ਸਿੰਘ ਚੀਮਾ ਜੀ ਨੂੰ ਅਸੀਂ ਪਿੰਡ ਦੀਆਂ ਕੁਝ ਮੰਗਾਂ ਬਾਰੇ ਜਾਣੂ ਕਰਾਇਆ ਗਿਆ, ਜਿਵੇਂ ਕਿ ਨਰਸਿੰਗ ਕਾਲਜ ਜੋ ਸੀਐਮ ਸਾਹਿਬ 19 ਜਨਵਰੀ 2023 ਨੂੰ ਅਨਾਉਂਸ ਕਰਕੇ ਗਏ ਸੀ, ਉਹਦੇ ਬਾਰੇ ਉਹਨਾਂ ਨੂੰ ਦੱਸਿਆ ਗਿਆ ਵੀ ਇਹ ਸਾਡਾ ਚਾਲੂ ਕਰਾਇਆ ਜਾਵੇ। ਅੱਜ ਉਹ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਆਸ਼ਵਾਸਨ ਦੇ ਕੇ ਗਏ ਨੇ ਵੀ ਇਹ ਜਲਦੀ ਤੋਂ ਜਲਦੀ ਚਲਾਇਆ ਜਾਊ, ਕਿਉਂਕਿ ਇਹਦੇ ਵਿੱਚ ਕੁਝ ਟੈਕਨੀਕਲ ਪ੍ਰੋਬਲਮ ਸੀਗੀਆਂ, ਜਿਹਦੇ ਕਾਰਨ ਇਹ ਥੋੜ੍ਹਾ ਕੰਮ ਡਿਲੇ ਹੋ ਗਿਆ ਸੀ, ਪਰ ਇਹ ਕੰਮ ਹੁਣ ਉਹਨਾਂ ਨੇ ਪੂਰਨ ਵਿਸ਼ਵਾਸ ਦਵਾਇਆ ਵੀ ਜਲਦੀ ਤੋਂ ਜਲਦੀ ਸ਼ੁਰੂ ਕਰਵਾਇਆ ਜਾਊਗਾ। ਉਸ ਤੋਂ ਬਾਅਦ ਸਾਡੀ ਅਗਲੀ ਮੰਗ ਸੀ ਉਹਨਾਂ ਨੂੰ ਵੀ ਸਰਦਾਰ ਸੇਵਾ ਸਿੰਘ ਜੀ, ਉਹਨਾਂ ਦੀ ਜਿਹੜੀ ਪੁਰਾਤਨ ਹਵੇਲੀ ਆ, ਉਹ ਹਵੇਲੀ ਦੀ ਹਾਲਤ ਬਹੁਤ ਮਾੜੀ ਹੋ ਚੁੱਕੀ ਆ। ਉਸ ਦੇ ਲਈ ਸਾਨੂੰ ਕੋਈ ਵੀ ਕਿਸੇ ਸਰਕਾਰ ਨੇ ਅਜੇ ਤੱਕ ਕੋਈ ਗ੍ਰਾਂਟ ਵਗੈਰਾ ਕੋਈ ਜਾਰੀ ਨਹੀਂ ਸੀ ਕੀਤੀ। ਹਰਪਾਲ ਸਿੰਘ ਚੀਮਾ ਜੀ ਨੇ ਸਾਡੀ ਇਹ ਮੰਗ ਸੁਣਨ ਸਾਰ ਆਪਣੇ ਅਖਤਿਆਰੀ ਕੋਟੇ ਦੇ ਵਿੱਚੋਂ 20 ਲੱਖ ਰੁਪਏ ਦਾ ਇੱਥੇ ਐਲਾਨ ਕਰਕੇ ਗਏ ਨੇ। ਅਸੀਂ ਇਸ ਲਈ ਵੀ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਮੰਗ ਰੱਖੀ ਗਈ ਸੀ ਅਸੀਂ ਪ੍ਰਾਇਮਰੀ ਸਕੂਲ ਨੂੰ ਸਕੂਲ ਆਫ ਹੈਪੀਨੈਸ ਬਣਾਉਣ ਦਾ, ਉਸ ਦੇ ਲਈ ਵੀ ਉਹਨਾਂ ਨੇ 1 ਕਰੋੜ ਰੁਪਏ ਦਾ ਐਲਾਨ ਕੀਤਾ ਹੈਗਾ।